ਮੇਰਾ ਨਾਮ ਜੋਗਿੰਦਰ ਕੌਰ ਹੈ। ਮੈਂ ਪਿੰਡ ਜੰਡ ਵਾਲੇ ਭੀਮੇ ਸ਼ਾਹ ਤੋਂ, ਬਲਾਕ ਅਰਨੀਵਾਲਾ। ਅੱਜ ਅਸੀਂ ਫਾਜ਼ਿਲਕਾ ਜ਼ਿਲ੍ਹਾ ADCD ਨੂੰ ਦਫ਼ਤਰ ਮਿਲੇ ਸੀ ਅਤੇ ਉਹਨਾਂ ਨੂੰ ਚੰਡੀਗੜ੍ਹ ਬੱਗਾ ਸਿੰਘ ਪ੍ਰਧਾਨ ਚੰਡੀਗੜ੍ਹ ਤੋਂ ਮਿਲ ਕੇ ਆਰਡਰ ਲੈ ਕੇ ਆਏ ਸੀ ਅਤੇ ਫਿਰ ਅਸੀਂ DC ਸਾਹਿਬ ਜੀ ਨੂੰ ਵੀ ਮਿਲੇ। ਉਹਨਾਂ ਨੇ ਲੋਕਪਾਲ ਦੀ ਅਦਾਲਤ ਵਾਲਿਆਂ ਨੂੰ ਫੋਨ ਕੀਤਾ ਅਤੇ ਉਹਨਾਂ ਨੂੰ ਕਿਹਾ ਵੀ ਇਹਨਾਂ ਦੀਆਂ ਫਾਈਲਾਂ ਅਪਲਾਈ ਕਰੋ ਤਾਂ ਕਿ ਇਹਨਾਂ ਨੂੰ ਆਰਡਰਾਂ ਦੀ ਕਾਪੀਆਂ ਵੀ ਦਿੱਤੀਆਂ ਜਾਣ। ਸਾਨੂੰ ਫਿਰ ਲੋਕਪਾਲ ਨੇ ਪੁੱਛਗਿੱਛ ਕੀਤੀ ਅਤੇ ਦੂਸਰਾ ਸਾਡੀਆਂ ਫਾਈਲਾਂ ਅੱਧੇ ਪੌਣੇ ਘੰਟੇ ਦੇ ਵਿੱਚ ਲੱਭ ਕੇ ਸਾਡੇ ਸਾਹਮਣੇ ਰੱਖੀਆਂ ਗਈਆਂ ਅਤੇ ਸਾਨੂੰ ਕਿਹਾ ਗਿਆ ਕਿ ਜੇਕਰ ਤੁਸੀਂ ਅੱਜ ਸਿੰਪਲ ਆਰਡਰ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਦੇ ਸਕਦੇ ਹਾਂ। ਅਸੀਂ ਕਿਹਾ ਨਹੀਂ, ਬੱਗਾ ਸਿੰਘ ਪ੍ਰਧਾਨ ਹੋਰਾਂ ਨੇ ਕਿਹਾ ਵੀ ਨਹੀਂ, ਅਸੀਂ ਉਹਨਾਂ ਨੂੰ ਜੋ ਵੀ ਜੁਰਮਾਨਾ ਦਿਆ ਜਾਊਗਾ ਸਰਕਾਰ ਵੱਲੋਂ, ਉਹ ਜੁਰਮਾਨਾ ਲਾ ਕੇ ਫਿਰ ਅਸੀਂ ਆਰਡਰਾਂ ਦੀ ਕਾਪੀਆਂ ਜਾਰੀ ਕਰਾਂਗੇ।
ਇੰਨਾ ਕਹਿੰਦੇ ਹਾਂ, ਜੈ ਭੀਮ।
ਫਿਰ ਲੋਕਪਾਲ ਸਾਨੂੰ ਕਹਿੰਦੇ ਵੀ ਤੁਸੀਂ ਥੋੜ੍ਹਾ ਜਿਹਾ ਸਾਨੂੰ ਸਮਾਂ ਦਿਓ ਅਤੇ ਫਿਰ ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਦਿੱਤਾ। ਜੈ ਭੀਮ, ਜੈ ਭਾਰਤ।
ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਫਾਜ਼ਿਲਕਾ ਆਏ। ਮੈਂ ਸਰਕਲ ਪ੍ਰਧਾਨ ਹਾਂ। ਅਸੀਂ ਜ਼ਿਲ੍ਹਾ ਫਾਜ਼ਿਲਕਾ ਵਿੱਚ ਆਏ ਸੀਗੇ। ਇੱਥੇ ਅਸੀਂ ADCD ਨੂੰ ਮਿਲੇ ਸੀ। ਉਹਨਾਂ ਨੇ ਸਾਨੂੰ, ਮਤਲਬ ਅਸੀਂ ਉਹਨਾਂ ਨੂੰ ਕਿਹਾ ਸਾਨੂੰ ਆਰਡਰਾਂ ਦੀ ਕਾਪੀ ਦੇ ਦਿਓ, ਕਢਵਾ ਦਿਓ। ਉਹਨਾਂ ਨੇ ਕਿਹਾ ਸੀ ਕਿ ਅਸੀਂ ਆਰਡਰਾਂ ਦੀ ਕਾਪੀ ਨਾਲ ਕਢਵਾ ਦਿੰਦੇ ਹਾਂ। ਫਿਰ ਅਸੀਂ ਉਹਨਾਂ ਕੋਲ ਗਏ ਸੀ ਤੇ ਉੱਥੋਂ ਆ ਕੇ ਫਿਰ ਲੋਕਪਾਲ, ਇੱਕ ਮਿੰਟ ਮੈਨੂੰ ਬੋਲ। ਅਸੀਂ DC madam ਨੂੰ ਮਿਲੇ ਸੀ। ਉਹਨਾਂ ਨੇ ਫੋਨ ਕਰਕੇ ਕਿਹਾ ਕਿ ਇਹਨਾਂ ਨੂੰ ਹੁਣੇ ਹੁਣੇ ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਤੇ ਫਿਰ ਅਸੀਂ ਉਹਨਾਂ ਕੋਲ ਗਏ ਸੀ, ਦੂਸਰਾ ਨਾਮ ਦਾ ਲੋਕਪਾਲ ਅਦਾਲਤ 'ਚ ਗਏ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਬਹੁਤ ਟਾਈਮ ਲੱਗਿਆ ਸੀ ਫਾਈਲਾਂ ਲੱਭਣ ਤੇ, ਫਾਈਲਾਂ ਨਹੀਂ ਲੱਭ ਪਾਉਂਦੇ ਸੀ, ਕਹਿੰਦੇ ਸੀ ਫਾਈਲਾਂ ਪਤਾ ਨਹੀਂ ਕਿੱਥੇ ਚਲੀਆਂ ਗਈਆਂ। ਤੇ ਫਿਰ ਵੀ ਉਹਨਾਂ ਨੇ ਫਾਈਲਾਂ ਲੱਭ ਕੇ ਦਿੱਤੀਆਂ ਤੇ ਉਹਨਾਂ ਨੇ ਫਿਰ ਕਿਹਾ ਸੀ ਕਿ ਤੁਹਾਨੂੰ ਸਿੰਪਲ ਆਰਡਰ ਕੱਢ ਦਿੰਦੇ ਹਾਂ। ਤੇ ਅਸੀਂ ਫਿਰ ਕਿਹਾ ਸਿੰਪਲ ਆਰਡਰ ਨਹੀਂ, ਸਾਨੂੰ ਜੁਰਮਾਨੇ ਵਾਲੇ ਆਰਡਰ ਕੱਢ ਦਿਓ। ਇੰਨਾ ਕਹਿੰਦੇ ਜੈ ਭੀਮ, ਜੈ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਬਲਾਕ ਗੁਰੂ ਸਾਹਿਬ। ਮੈਂ ਸਰਕਲ ਪ੍ਰਧਾਨ। ਅੱਜ ਸਾਡੀ ਵੈਲਫੇਅਰ ਸਭਾ ਦੀ ਟੀਮ ਇੱਥੇ ਫਾਜ਼ਿਲਕਾ ਪਹੁੰਚੀ ਹੈ। ਸਾਡੇ ਨਾਲ ਸਰਦਾਰ ਬੱਗਾ ਸਿੰਘ ਪ੍ਰਧਾਨ ਔਰ ਸਰਕਲ ਪ੍ਰਧਾਨ ਮਨਜੀਤ ਕੌਰ ਔਰ ਸਵਰਨ ਕੌਰ। ਅਸੀਂ ਤਿੰਨੋਂ ਇੱਥੇ ਵੈਲਫੇਅਰ ਸਭਾ ਦੀ ਟੀਮ ਦੇ ਵਿੱਚੋਂ ਅਸੀਂ ਇੱਥੇ ਪਹੁੰਚੇ ਹਾਂ।
ਹਾਂਜੀ, ਪਹਿਲਾਂ ਅਸੀਂ ADC D ਨੂੰ ਮਿਲੇ, ਕਿਉਂਕਿ ਉਸ ਦਿਨ ਚੰਡੀਗੜ੍ਹ ਬੱਗਾ ਸਿੰਘ ਪ੍ਰਧਾਨ ਪਹੁੰਚੇ ਸੀ ਔਰ ਫੋਨ ਕਰਵਾਇਆ ਸੀਗਾ, ਕਿਉਂਕਿ ਸਾਡੀ ਮੁਸ਼ਕਲਾਂ ਦੇ ਹੱਲ ਨਹੀਂ ਹੋ ਰਿਹਾ ਸੀ। ਦਿਨੋਂ ਦਿਨ ਮੁਸ਼ਕਲਾਂ ਵਧੀਆਂ ਜਾ ਰਹੀਆਂ ਸੀ ਔਰ ਬੱਗਾ ਸਿੰਘ ਪ੍ਰਧਾਨ ਦੇ ਹਾਈ ਕੋਰਟ ਚੰਡੀਗੜ੍ਹ ਤੋਂ ਫੋਨ ਕਰਾਉਣ 'ਤੇ ਅੱਜ ਸਾਡੀ ADC D ਨੇ ਬਹੁਤ ਵਧੀਆ ਗੱਲ ਸੁਣੀ ਔਰ ਧਿਆਨ 'ਚ ਲਿਆਂਦੀ ਔਰ ਸਾਨੂੰ ਜੋ ਕਿ ਉਮੀਦ ਸੀ ਕਿ ਅੱਜ ਸਾਡਾ ਮਸਲਾ ਹੱਲ ਹੋਵੇਗਾ। ਔਰ ਫਿਰ ਸਾਨੂੰ ਟਾਈਮ ਦਿੱਤਾ ਗਿਆ, ਮੈਡਮ DC ਨੂੰ ਮਿਲੇ ਅਸੀਂ, ਉਹਨੇ ਵੀ ਸਾਡੀ ਬਹੁਤ ਧਿਆਨ ਨਾਲ ਗੱਲ ਸੁਣੀ ਹੈ ਔਰ ਹੁਕਮ ਜਾਰੀ ਕੀਤਾ ਹੈ ਕਿ ਲੋਕਪਾਲ ਇਹਨਾਂ ਨੂੰ ਆਰਡਰ ਦਿੱਤੇ ਜਾਣ। ਔਰ ਫਿਰ ਲੋਕਪਾਲ ਨੇ ਸਾਡੇ ਆਰਡਰ ਦੇਖਣੇ ਸ਼ੁਰੂ ਕੀਤੇ ਔਰ ਫਿਰ ਫਾਈਲਾਂ ਲੱਭਦੇ ਲੱਭਦੇ ਬਹੁਤ ਟਾਈਮ ਲੱਗ ਗਿਆ, ਪਰ ਫਾਈਲਾਂ ਮਿਲਣ 'ਤੇ ਫਿਰ ਮਤਲਬ ਲੋਕਪਾਲ ਇਹ ਕਹਿਣ ਲੱਗ ਪਏ ਕਿ ਮਤਲਬ ਸਿੰਪਲ ਆਰਡਰ ਜੇਕਰ ਤੁਸੀਂ ਲੈਣੇ ਆ ਤਾਂ ਅਸੀਂ ਹੁਣੇ ਤਿਆਰ ਕਰ ਸਕਦੇ ਹਾਂ। ਜੇਕਰ ਸਰਦਾਰ ਪ੍ਰਧਾਨ ਬੱਗਾ ਸਿੰਘ ਦੇ ਕਹਿਣ 'ਤੇ ਵੀ ਅਸੀਂ ਜੁਰਮਾਨਾ ਲਾਉਣਾ GRS ਨੂੰ, ਕਿਉਂਕਿ ਉਹ ਇੱਕ ਵੀ ਮਤਲਬ ਕਿ ਤਰੀਕ 'ਤੇ ਨਹੀਂ ਪਹੁੰਚੇ GRS। ਇਸ ਲਈ ਜੋ ਮਜ਼ਦੂਰ ਸੀ ਉਹਨਾਂ ਨੇ ਬਹੁਤ ਇੱਥੇ ਗੇੜੇ ਲਾਏ, ਖੱਜਲ ਖੁਆਰੀ ਹੋਏ। ਬਸ ਸਰਦਾਰ ਪ੍ਰਧਾਨ ਬੱਗਾ ਸਿੰਘ ਜੀ ਚਾਹੁੰਦੇ ਸੀ ਕਿ ਉਹਨਾਂ ਨੂੰ ਜੁਰਮਾਨਾ ਲੱਗਣਾ ਚਾਹੀਦਾ ਹੈ ਔਰ ਸਾਡੇ ਕਹਿਣ 'ਤੇ ਲੋਕਪਾਲ ਵੀ ਤਿਆਰ ਸੀ, ਚਲੋ ਜੁਰਮਾਨਾ ਅਸੀਂ ਲਾ ਦਿੰਦੇ ਹਾਂ ਅਤੇ ਇਸ ਲਈ 2 ਦਿਨ ਦੀ ਤੁਹਾਨੂੰ ਵੇਟ ਕਰਨੀ ਪਏਗੀ। ਸੋ ਅਸੀਂ ਇਸ ਗੱਲ ਨੂੰ ਸਹਿਮਤ ਹੁੰਦੇ ਹੋਏ ਅਸੀਂ ਕਿਹਾ ਕੋਈ ਗੱਲ ਨਹੀਂ, 2 ਦਿਨ ਦੀ ਵੇਟ ਕਰ ਲਾਂਗੇ, ਪਰ ਅਸੀਂ GRS ਨੂੰ ਜੁਰਮਾਨਾ ਲਗਾਉਣਾ ਹੈ ਕਿਉਂਕਿ ਮਜ਼ਦੂਰ ਬਹੁਤ ਖਰਾਬ ਹੋਏ ਨੇ। 4-5 ਤਰੀਕਾਂ 'ਤੇ ਕੋਈ ਨਹੀਂ ਉਹ GRS ਪਹੁੰਚੇ ਔਰ ਸਾਨੂੰ ਵਿਸ਼ਵਾਸ ਹੈ ਉਹਨਾਂ ਨੂੰ ਜੁਰਮਾਨਾ ਵੀ ਲੱਗੇਗਾ ਔਰ ਮਜ਼ਦੂਰ ਨੇ ਜਿਹੜੇ ਉਹਨਾਂ ਨੂੰ ਕੰਮ ਵੀ ਮਿਲੇਗਾ। ਧੰਨਵਾਦ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅਸੀਂ ਲਗਭਗ ਕਾਫੀ ਟਾਈਮ ਤੋਂ ਆ ਤਿੰਨਾਂ ਪਿੰਡਾਂ ਲਈ ਮਿਹਨਤ ਕਰਦੇ ਪਏ ਆ। ਪਿੰਡ ਪੱਕੇ ਕਾਲੇ ਵਾਲਾ, ਢਾਬਾ
ਸ਼ਾਲ।
ਚੱਕ ਢਾਬਸ਼ਾਲ, ਜੋਈਆ ਪਿੰਡ ਅਤੇ ਉਸ ਤੋਂ ਬਾਅਦ ਪਿੰਡ ਚੰਡ ਵਾਲਾ ਭੀਮੇ ਸ਼ਾਹ। ਲੋਕਪਾਲ ਨੇ ਆਰਡਰ ਕੀਤੇ ਹੋਏ ਸੀਗੇ, ਕਾਫੀ ਦਿਨਾਂ ਦੀ ਅਸੀਂ ਆਰਡਰਾਂ ਦੀਆਂ ਕਾਪੀਆਂ ਮੰਗਦੇ ਸੀਗੇ, ਤਾਂ ਉਸ ਦੇ ਸੰਬੰਧ ਵਿੱਚ ਅੱਜ DC madam ਨੂੰ ਮਿਲੇ ਹੋਏ ਆ। ਤਾਂ ਨਾਲ ਚੰਡੀਗੜ੍ਹ ਮੈਂ ਗਿਆ ਹੋਇਆ ਸੀ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਮੁਸ਼ਕਲਾਂ ਨੂੰ ਲੈ ਕੇ ਤੇ ਫਾਜ਼ਿਲਕਾ ਨੂੰ। ਉਹਨਾਂ ਨੇ ADC D ਨੂੰ ਫਾਜ਼ਿਲਕੀ ਫੋਨ ਕੀਤਾ, ADC D Firozpur phone ਕੀਤਾ, ਬਹੁਤ ਵਧੀਆ ਰਿਜ਼ਲਟ ਮਿਲਿਆ। ਅੱਜ ਅਸੀਂ ਮੌਕੇ ਤੇ ਆ ਕੇ ਸਾਰੀਆਂ ਹੀ ਫਾਈਲਾਂ ਜਿਹੜੀਆਂ ਪਟਾਈਆਂ ਜਿਹੜੀਆਂ, ਲਗਭਗ ਅੱਧਾ ਪੌਣਾ ਘੰਟਾ ਫਾਈਲਾਂ ਪੱਟਣ ਤੇ ਲੱਗਾ, ਫਾਈਲਾਂ ਮਿਲ ਗਈਆਂ। ਲੇਕਿਨ ਅਸੀਂ ਚਾਹੁੰਦੇ ਸੀਗੇ ਕਿ ਉਹ ਜਿਹੜੇ GRS ਸੀਗੇ, ਪਿੰਡਾਂ ਨਾਲ ਸੰਬੰਧਿਤ ਸੀਗੇ, ਉਹਨਾਂ ਨੂੰ ਜੁਰਮਾਨਾ ਵੀ ਹੋਣਾ ਚਾਹੀਦਾ। ਫਿਰੋਜ਼ਪੁਰ 'ਚ ਅਸੀਂ ਕਰਵਾਇਆ ਸੀਗਾ, ਲੇਕਿਨ ਇੱਥੋਂ ਵਾਲਾ ਜਿਹੜਾ ਲੋਕਪਾਲ ਆ, ਵੈਸੇ ਤਾਂ ਉਹ ਵਕਾਲਤਨਾਮਾ ਕਰਦਾ, ਲੋਕਾਂ ਦੀ ਵਕਾਲਤ ਦੀ ਗੱਲ ਕਰਦਾ, ਲੇਕਿਨ ਕਾਨੂੰਨ ਦੇ ਹਿਸਾਬ ਤੇ ਤਾਂ ਬਿਲਕੁਲ 0% ਦਾ ਆਂਹਦਾ ਮੈਨੂੰ ਪਤਾ ਹੀ ਨਹੀਂ ਇਹ ਜੁਰਮਾਨਾ ਕਿੱਥੇ ਹੈ, ਹੁੰਦਾ ਕਿਵੇਂ ਹੁੰਦਾ। ਚਾਹੇ ਤੁਸੀਂ ਇੱਕ ਕਾਪੀ ਦਵਾ ਦਿਓ ਮੈਨੂੰ ਤੇ ਉਸ ਕਾਪੀ ਦੇ ਮੁਤਾਬਕ ਮੈਂ ਜੁਰਮਾਨਾ ਕਰਵਾ ਦੂੰਗਾ।
ਤਾਂ ਅਸੀਂ ਉਹਦੀ ਗੱਲ ਨੂੰ ਮੰਨ ਕੇ ਅਸੀਂ ਕਿਹਾ ਠੀਕ ਆ, ਅਸੀਂ WhatsApp ਕਰ ਦਿੰਦੇ ਹਾਂ। ਜਾ ਕੇ ਅਸੀਂ ਫਿਰੋਜ਼ਪੁਰ 'ਚ ਜਿਹੜੇ ਜੁਰਮਾਨੇ ਕੀਤੇ ਆ, ਉਹ ਅਸੀਂ ਸਾਰਿਆਂ ਦੀਆਂ ਕਾਪੀਆਂ ਨੇ ਅਸੀਂ WhatsApp ਕਰਾਂਗੇ ਤੇ ਨਾਲ ਜੁਰਮਾਨਾ ਕਰਾਵਾਂਗੇ। ਤੁਸੀਂ ਇਸ ਗੱਲ ਨਾਲ ਸਾਰੇ ਸਹਿਮਤ ਹੋ?
ਹਾਂਜੀ।
ਇਹ ਵੀ ਗੱਲ ਠੀਕ ਹੈ ਨਾ ਕਿ ਆਪਾਂ ਸਾਰੀਆਂ ਫਾਈਲਾਂ ਦੀ ਪੁੱਟ ਅਪ ਕਰਾਇਆ?
ਹਾਂਜੀ।
ਅੱਜ ਅੱਗੇ ਪਿੱਛੇ ਲਗਾ ਵੀਰੇ ਤੁਹਾਡੇ?
ਹਾਂਜੀ।
ਤਾਂ ਵੇਖੋ, ਇਹ ਸਾਰੀਆਂ ਗੱਲਾਂ ਜਾਣਕਾਰੀ ਦੇ ਨਾਲ ਮਿਲਦੀਆਂ। ਤੁਸੀਂ ਵੀ ਮੇਰੇ ਵਾਂਗੂ ਆਪਣੇ ਹੱਕਾਂ ਨੂੰ ਕਿਵੇਂ ਲਾਗੂ ਕਰਾਉਣਾ, ਥੋੜ੍ਹਾ ਜਿਹਾ ਧਿਆਨ ਰੱਖ ਕੇ ਸਮਝੋ ਕਿੱਥੇ ਹੱਕ ਪਏ ਆ ਤੇ ਕਿਵੇਂ ਲਾਗੂ ਕਰਾਉਣੇ ਆ। ਤੁਹਾਡੇ ਹੱਕ ਆ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਬਣਾਏ 1952 ਦੇ ਵਿੱਚ। 1952 ਤੋਂ ਲੈ ਕੇ ਅੱਜ ਤੱਕ ਇਹ ਸਰਕਾਰਾਂ ਨੇ, ਗੰਦੀਆਂ ਸਰਕਾਰਾਂ ਨੇ, ਇਹ ਗੰਦੀਆਂ ਸਰਕਾਰਾਂ ਨੇ, ਜਿਹੜੇ ਤੁਸੀਂ ਚੁਣ ਕੇ ਰਾਜਨੀਤਿਕ ਲੋਕ ਭੇਜਦੇ ਹੋ, ਉਹਨਾਂ ਨੇ ਇਹ ਲਾਗੂ ਕਰਵਾਉਣੇ ਹੁੰਦੇ ਆ, ਲੇਕਿਨ ਉਹ ਸਿਸਟਮ ਨੂੰ ਉਲਟਾ ਕਰ ਦਿੰਦੇ ਆ। ਉਹ ਗਰੀਬਾਂ ਦੀ ਲੁੱਟ ਕਰਦੇ ਆ, ਸ਼ਗਨ ਸਕੀਮ ਦੀ ਲੁੱਟ ਕਰਦੇ, ਪੈਨਸ਼ਨਾਂ ਦੀ ਲੁੱਟ ਕਰਦੇ ਆ, ਰਾਸ਼ਨ ਦੀ ਲੁੱਟ ਕਰਦੇ। ਹੁਣ ਨਰੇਗਾ ਦਾ ਵੀ ਤਾਂ ਤੁਸੀਂ ਦੇਖ ਰਹੇ ਹੋ ਨਾ, ਹਾਜ਼ਰੀਆਂ ਲੱਗੀਆਂ ਹੁੰਦੀਆਂ, ਫੋਟੋ ਕਿਸੇ ਬੰਦੇ ਦੀ ਹੁੰਦੀ ਆ, ਨਾਮ ਕਿਸੇ ਬੰਦੇ ਦਾ ਹੁੰਦਾ, ਤਾਂ ਉਹ ਫੋਟੋ ਖਿਚਾ ਕੇ ਵੰਡ ਕੇ ਪੈਸੇ ਜਿਹੜੇ ਹੈਗੇ ਕਢਵਾ ਲੈਂਦੇ ਆ। ਇਸ ਕਰਕੇ ਲਗਭਗ ਮੈਨੂੰ 2004 ਤੋਂ ਲੱਗਾ ਹੋਇਆ ਮੈਂ, ਤਾਂ ਦੇਖੋ ਅੱਜ 21 ਚੱਲ ਪਿਆ, 2025 ਚੱਲ ਪਿਆ, ਲਗਭਗ 21 ਸਾਲ ਹੋ ਗਿਆ ਇਸ ਕੰਮ ਨੂੰ ਲੱਗੇ ਹੋਏ ਨੂੰ। ਅੱਜ ਉਸ ਨੌਲੇਜ ਦੀ ਵਜ੍ਹਾ ਦੇ ਨਾਲ ਅੱਜ ਸਾਡੀ ਜਿਹੜੀ ਸਮੁੱਚੀ ਟੀਮ ਆ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੀ, ਲਗਭਗ ਅੱਧਿਓਂ ਜ਼ਿਆਦਾ ਆਪਦੇ ਹੱਕਾਂ ਪ੍ਰਤੀ ਜਾਗਰੂਕ ਹੋ ਗਈ ਆ ਤੇ ਨਾਲ ਜਦੋਂ ਅਫਸਰਾਂ ਨੂੰ ਅੰਦਰੋਂ ਪੂਰੇ ਜ਼ੋਰ ਨਾਲ ਬੋਲਦੇ ਆ ਤਾਂ ਅਫਸਰਾਂ ਨੂੰ ਪਤਾ ਲੱਗਦਾ ਕਿ ਇਹ ਬਈ ਕੁਛ ਜਾਣਦੇ ਆ, ਨਾ ਇਹ ਗੂੰਗੇ ਆ, ਨਾ ਬਹਿਰੇ ਆ, ਨਾ ਇਹ ਬੋਲੇ ਆ, ਇਹ ਕੁਛ ਜਾਣਦੇ ਆ ਤੇ ਨਾਲ ਦੀ ਨਾਲ ਹੀ ਉਹਨਾਂ ਦੀ ਆਵਾਜ਼ ਨੂੰ ਸੁਣਦਿਆਂ ਨਾਲ ਉਹਨਾਂ ਨੂੰ ਕੰਮ ਕਰਨਾ ਪੈਂਦਾ ਹੈ। ਤਾਂ ਮੈਂ ਸਾਰਿਆਂ ਤੋਂ ਉਮੀਦ ਰੱਖਦਾ ਕਿ ਆਪਣੇ ਹੱਕਾਂ ਪ੍ਰਤੀ ਸਮਝਣਾ, ਇੱਕ ਮੱਤ, ਇਕਜੁੱਟ, ਇੱਕ ਵਿਚਾਰਧਾਰਾ ਥੱਲੇ ਇਕੱਠੇ ਹੋ ਕੇ ਏਕਤੇ ਦੇ ਨਾਲ ਆਪਣੀ ਜਿਹੜੀ ਤਾਕਤ ਬਣਾਈ ਰੱਖੋ ਤੇ ਆਪਦੇ ਹੱਕ ਲੈਣੇ ਆ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਰ।